ਲਓ ਜੀ ਵੀਰੋ, ਆ ਮੈਂਸ ਵਿਕਾਊ ਆ। ਚਾਚਾ, ਕਿੰਨਵੇਂ ਸੂਏ ਇਹ?
ਪਹਿਲੇ।
ਪਹਿਲੇ ਸੂਏ ਵੀਰੇ। ਸਿੰਗਾਂ ਤੋਂ ਵੀ ਪੂਰੀ ਸੋਹਣੀ ਹੈਗੀ। ਮਗਰ ਕੱਟਾ ਇਹਦੇ ਆ, ਮਗਰ ਕੱਟਾ ਖੜਾ ਵੀਰੇ। ਸੂਈ ਨੂੰ ਕਿੰਨੇ ਦਿਨ ਹੋਏ ਚਾਚਾ?
ਇਹਨੂੰ 22 ਦਿਨ।
22 ਦਿਨ ਵੀਰੇ ਸੂਈ ਨੂੰ ਹੋ ਗਏ। ਤੇ ਤੁਹਾਨੂੰ ਆਪਾਂ ਦਿਖਾਉਣੇ ਕੰਪਲੀਟ ਮੈਂਸ। ਮੋਹਰਾ ਨਸਲ ਦੀ ਹੈ।
ਬਿਲਕੁਲ ਥਣਾਂ ਸਾਫ ਆ।
ਬਿਲਕੁਲ ਥਣ ਇੱਕੋ ਜਿਹੇ ਨੇ ਨਾਲੇ। ਦੁੱਧ ਕਿੰਨਾ ਇਹਦੇ ਥੱਲੇ?
12 ਲੀਟਰ।
ਦੁੱਧ ਜੀ 12 ਲੀਟਰ ਹੈਗਾ ਗਾ। ਤੇ ਪਿੰਡ ਰਾਜੀਆ ਗਾ, ਜ਼ਿਲ੍ਹਾ ਬਰਨਾਲਾ ਗਾ। ਤੇ ਜੇ ਵੀਰ ਭਰਾ ਨੂੰ ਪਸੰਦ ਆਈ ਹੋਵੇ ਤਾਂ ਆਪਾਂ ਚਾਚੇ ਦਾ ਆਪਾਂ ਮੋਬਾਈਲ ਨੰਬਰ ਥੱਲੇ ਵੀਡੀਓ 'ਚ ਦੇ ਦਾਂਗੇ। ਤੇ ਉਹ ਸਾਹਮਣੇ ਕੱਟਾ ਖੜਾ ਗਾ, ਤੁਸੀਂ ਦੇਖ ਸਕਦੇ ਹੋ। ਕੱਦ ਵੀ ਪੂਰਾ ਸਿਰਾ ਗਾ ਤੇ ਨਰੋਈ ਵੀ ਪੂਰੀ ਹੈਗੀ। ਤੇ ਜੇ ਵੀਰ ਭਰਾ ਨੂੰ ਕਿਸੇ ਨੂੰ ਪਸੰਦ ਆਈ ਹੋਵੇ ਤਾਂ ਆਪਾਂ ਥੱਲੇ ਨੰਬਰ ਦੇ ਦਾਂਗੇ, ਕਨੈਕਟ ਕਰ ਸਕਦੇ ਹੋ। ਰੇਟ ਵੀ ਫੋਨ ਤੇ ਕਰਨਗੇ।